ਹੈਲੋ, ਹਾਂਜੀ, ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਆਪਣਾ ਨਿਮਾਣਾ ਕਬੱਡੀ ਕਮੈਂਟੇਟਰ ਸ਼ਰਨਾ ਤਖਤੂਪੁਰੀਆ। ਅੱਜ ਅਸੀਂ ਪਹੁੰਚੇ ਹੋਏ ਹਾਂ ਸਾਡੀ Live Sports ਤੇਰਾਂ ਤੇਰਾਂ ਦੀ ਟੀਮ ਸਹਿਣਾ, ਹਲਕਾ ਭਦੌੜ ਦੇ ਇਲਾਕੇ ਦੇ ਵਿੱਚ, ਸਹਿਣੇ ਦੇ ਵਿੱਚ ਅੱਜ ਵੱਡਾ ਕਬੱਡੀ ਦਾ ਕੱਪ ਜਿਹੜਾ ਚੱਲ ਰਿਹਾ ਪੰਜਾਬੀ ਵੀਰੋ, ਜਿੱਥੇ ਲੱਖ ਪਝੱਤਰ ਪਹਿਲਾ ਇਨਾਮ, ਲੱਖ ਦੂਜਾ ਇਨਾਮ ਪਝੱਤਰ ਹਜ਼ਾਰ ਹੈ। ਬੈਸਟਾਂ ਦੇ ਲਈ ਜਿਹੜੇ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਜਿੱਥੇ ਅੱਜ ਦੁਨੀਆ ਦੇ ਸੁਪਰਸਟਾਰ ਪੁੱਜੇ ਹੋਏ ਆ, ਉੱਥੇ ਹੀ ਅੱਜ ਸਾਡੇ ਦਰਮਿਆਨ ਦੁਨੀਆ ਦਾ ਜੇਤੂ ਜਰਨੈਲ, ਟੋਰਾਂਟੋ ਦੇ Kabaddi Cup ਦਾ ਦੋ ਵਾਰ ਦਾ ਬੈਸਟ ਜਾਫੀ ਕਾਲਾ ਗਾਜੀਆਣਾ ਜੀ ਸਾਡੇ ਦਰਮਿਆਨ ਪਹੁੰਚੇ ਹੋਏ ਆ। ਸਾਡੀ ਟੀਮ ਵੱਲੋਂ ਤੁਹਾਨੂੰ ਜੀ ਆਇਆਂ ਨੂੰ, most welcome ਜੀ।
Thank you, thank you so much.
ਹਾਂਜੀ ਕਾਲਾ ਜੀ, ਤੁਸੀਂ ਕਦੇ ਸਹਿਣੇ ਦੀ ਧਰਤੀ ਤੇ ਜਦੋਂ ਜਵਾਨੀ ਪਹਿਰ ਦੇ ਵਿੱਚ ਦੁਨੀਆ ਮਨਾਈ ਆ, ਤੁਸੀਂ ਕਦੇ ਸਹਿਣੇ ਦੇ Kabaddi Cup ਦੇ ਮੇਲੇ ਤੇ ਖੇਡੇ ਹੋ?
ਹਾਂਜੀ ਹਾਂਜੀ, ਬਹੁਤ ਵਾਰੀ ਖੇਡੇ ਆ ਜੀ। ਹਾਂਜੀ, ਆਪਣਾ ਹਰਜੀਤ ਬਰਾੜ ਦੇ ਉਹਦੀ ਟੀਮ ਵੀ ਹੁੰਦੀ ਸੀ, ਸਾਡੀ ਟੀਮ ਵੀ ਹੁੰਦੀ, ਗਾਜੀਆਣੇ ਦੀ ਹੁੰਦੀ ਸੀਗੀ। ਅਸੀਂ ਇੱਕ ਇੱਕ ਵਾਰੀ ਨਹੀਂ, ਕਈ ਵਾਰੀ ਖੇਡੇ ਆ ਜੀ। ਹੂੰ।
ਬਾਈ ਕਾਲਾ ਗਾਜੀਆਣਾ ਜੀ ਆਖ ਰਿਹਾ ਵੀ ਮੈਂ ਤੇ ਹਰਜੀਤ ਬਰਾੜ ਬਾਜਾਖਾਨਾ, ਦੁਨੀਆ ਦਾ ਮਹਿਰੂਮ ਕਬੱਡੀ ਖਿਡਾਰੀ, ਅਸੀਂ ਸਹਿਣੇ ਦੇ Kabaddi Cup ਤੇ ਦੁਨੀਆ ਮਨਾਈ ਹੈ, ਇਹਨਾਂ ਦੋਨੋਂ ਜੋੜੀ ਮਸ਼ਹੂਰ ਰਹੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਕਾਲਾ ਜੀ। ਤੁਸੀਂ ਹੁਣ ਦੀ ਕਬੱਡੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਜਿੱਦਾਂ ਤੁਸੀਂ ਪਹਿਲਾਂ ਦੁਨੀਆ ਮਨਾਈ ਆ ਤੇ ਅੱਜ ਦੀ ਕਬੱਡੀ ਦੇ ਵਿੱਚ ਕੀ ਫਰਕ ਲੱਗਦਾ?
ਹਾਂਜੀ, ਫਰਕ ਤਾਂ ਬਹੁਤ ਕੁਛ ਆ, ਜਿੱਦਾਂ ਵੀ ਹੁਣ ਅਹ, ਹਾਂਜੀ ਹਾਂਜੀ, ਆਪਣਾ ਪਲੇਅਰ ਲੇਟ ਆਉਂਦੇ ਆ ਜੀ। ਹਾਂ, ਇਹਦਾ ਇਹਦਾ ਇਹਨੂੰ ਤਰੀਕੇ ਨਾਲ ਸੋਲਵ ਕਰਨਾ ਚਾਹੀਦਾ ਜੀ। ਤੇ ਬਾਕੀ ਰਾਤ ਦਾ ਹਨੇਰਾ ਹੋ ਜਾਂਦਾ, ਲੋਕੀ ਡਿਸਟਰਬ ਹੁੰਦੇ ਆ ਜੀ, ਤੇ ਇਹਦਾ ਧਿਆਨ ਦੇਣਾ ਚਾਹੀਦਾ ਜੀ। ਪਹਿਲਾਂ ਸਾਡੇ ਵੇਲੇ ਤਾਂ ਅਸੀਂ ਟਾਈਮ ਨਾਲ ਪੰਜ ਛੇ ਵਜੇ ਸ਼ਾਮ ਤੋਂ ਵੱਧ ਤੋਂ ਐਂਡ ਸੱਤ ਹੁੰਦਾ ਸੀਗਾ, ਖਤਮ ਹੋ ਜਾਂਦਾ ਸੀ ਮੈਚ ਜੀ।
ਬਾਈ ਕਾਲਾ ਗਾਜੀਆਣੇ ਜੀ ਦਾ ਕਹਿਣਾ ਵੀ ਜਿਹੜਾ ਹਨੇਰਾ ਖੇਡ ਕਬੱਡੀ ਦੇ ਵਿੱਚ ਇਹ ਇੱਕ ਘੁਣ ਵਾਂਗੂ ਲੱਗਿਆ ਹੋਇਆ ਹੈ। ਜੇਕਰ ਮਾਂ ਖੇਡ ਕਬੱਡੀ ਦੇ ਵਿੱਚੋਂ ਹਨੇਰਾ ਦੂਰ ਹੋ ਜਾਏਗਾ ਤੇ ਖੇਡ ਕਬੱਡੀ ਵਧੀਆ ਢੰਗ ਦੇ ਨਾਲ ਆਪਾਂ ਕਰਵਾ ਸਕਦੇ ਹਾਂ। ਤੇ ਬਾਈ ਕਾਲਾ ਜੀ, ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਤੁਸੀਂ ਹੋ ਗਏ, ਹਰਜੀਤ ਬਾਜਾਖਾਨਾ, ਫੌਜੀ ਕੋਲਡ ਛਾਪਾ, ਇਹ ਜਿਹੜੇ ਤੁਸੀਂ ਆਪਣੇ ਮਾਲਵੇ ਦੀ ਇੱਕ ਰੀੜ੍ਹ ਦੀ ਹੱਡੀ ਸੀਗੇ, ਤੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਦੇਖੋਗੇ ਤੁਹਾਡਾ ਮਨਪਸੰਦੀਦਾ ਜਾਫੀ ਕੌਣ ਹੈ ਜੀ?
ਜਾਫੀ ਫਿਲਹਾਲ ਹੁਣ ਮੈਂ ਬਾਹਲੇ ਮੈਚ ਦੇਖੇ ਨਹੀਂ, ਅੱਜ ਹੀ ਪਹੁੰਚਣ ਪਾਇਆ। ਤੇ ਸੀਲੂ, ਹਾਂਜੀ, ਇਸ ਟਾਈਮ ਸੀਲੂ ਨੰਬਰ ਇੱਕ ਹੈ ਜੀ, ਹਰਿਆਣੇ ਵਾਲਾ।
ਤੇ ਰੇਡਰ ਕਿਹੜਾ ਵਧੀਆ ਲੱਗਦਾ ਜੀ?
ਰੇਡਰ ਸੁਲਤਾਨ ਜੀ ਹੁਣ ਠੀਕ ਹੈ।
ਬਾਈ ਕਾਲੇ ਗਾਜੀਆਣੇ ਦਾ ਕਹਿਣਾ ਵੀ ਮੇਰਾ ਫੇਵਰੇਟ ਜਾਫੀ ਜਿਹੜਾ ਸ਼ੀਲੂ ਵਧੀਆ ਲੱਗਦਾ ਤੇ ਨਾਲ ਰੇਡਰ ਜਿਹੜਾ ਸੁਲਤਾਨ। ਤੇ ਬਾਈ ਜੀ, ਸ਼ੀਲੂ ਵਿੱਚ ਤੁਹਾਨੂੰ ਕੀ ਨਜ਼ਰ ਆਉਂਦਾ ਇਹੋ ਜਿਹਾ?
ਉਹ ਥੱਲਿਓਂ ਵੀ ਬਰ- ਥੱਲਿਓਂ ਵੀ ਖੁੱਚ ਫੜ ਕੇ ਲੱਗ ਲੈਂਦਾ, ਉੱਪਰੋਂ ਵੀ ਲੱਗ ਲੈਂਦਾ ਜੀ। ਉਹ ਖੁੱਚ ਵੀ ਫੜ, ਗਿੱਟਾ ਹੀ ਫੜ ਲੈਂਦਾ, ਕਿਉਂਕਿ ਸਾਰੇ ਦਾ ਆਪ ਜਾਣਦਾ ਜੀ ਉਹ।
ਜਿਵੇਂ ਅ, ਤੁਹਾਡੇ ਲਗਾ ਹੁੰਦੇ ਸੀਗੇ ਅ, ਕਈ
ਥੋੜੇ ਜਿਹੇ ਮੇਰੇ ਵਾਲੇ ਲਗਾ ਵੀ ਮਾਰ ਦਿੰਦਾ ਜੀ ਉਹ।
ਹਾਂ, ਕਈ ਚੈਨਲਾਂ ਤੇ ਅ, ਦੂਜਾ ਇੰਸਟਾਗ੍ਰਾਮ ਤੇ ਚੱਲ ਰਹੀ ਆ ਵੀ ਕਾਲਾ ਗਾਜੀਆਣਾ ਕਹਿੰਦਾ ਵੀ ਮੈਨੂੰ ਜੇਕਰ ਅੱਜ ਦੇ ਸਮੇਂ ਦੇ ਵਿੱਚ ਜਾਫੀ ਵਧੀਆ ਲੱਗਦਾ ਤੇ ਸਿੱਲੂ ਬਾਹੋ ਅਕ- ਅਕਬਰਪੁਰ ਵਾਲਾ, ਕਿਉਂਕਿ ਉਹਦੇ ਲਗਾ ਜਿਹੜੇ ਥੋੜੇ ਥੋੜੇ ਤੁਹਾਡੇ ਨਾਲ ਮੈਚ ਕਰਦੇ ਆ, ਜਿਵੇਂ ਬਿੱਟੂ ਦਗਾਲ ਵੀ ਅ, ਹਾਂ, ਬਿੱਟੂ ਦਗਾਲ ਤੇ ਸੀਰਾ ਪਿੱਥੋਂ ਤੇ ਸਿੱਲੂ ਬਾਹੋ ਅਕਬਰਪੁਰ।
ਸੀਰਾ ਪਿੱਥੋਂ ਵੀ।
ਬਾਈ ਕਾਲਾ ਗਾਜੀਆਣਾ ਕਹਿੰਦਾ ਵੀ ਮੈਨੂੰ ਇਹ ਜਿਹੜੇ ਜਾਫੀ ਵਧੀਆ ਲੱਗਦੇ ਆ। ਤੇ ਅ, ਬਾਈ ਦੇ ਨਾਲ ਅ, ਬਾਈ ਭਗੀਰਥ ਸਿੰਘ ਜੀ ਸਰਾਉ ਸਰਪੰਚ ਸਾਹਿਬ ਪਹੁੰਚੇ ਹੋਏ ਆ ਤੇ ਬਾਈ ਦਾ ਅ, ਛੋਟਾ ਵੀਰ ਹੈ ਬਾਈ ਜੀਤ ਗਾਜੀਆਣਾ। ਅੱਜ ਸਹਿਣੇ ਦੇ Kabaddi Cup ਤੇ ਪਹੁੰਚਣ ਤੇ ਤੁਹਾਡਾ ਸਵਾਗਤ ਕਰਦੇ ਆ। ਸਾਡੀ ਲਾਈਵ ਸਪੋਰਟਸ ਕਬੱਡੀ ਦੀ ਟੀਮ ਬਾਈ ਇਕਬਾਲ ਗਾਲਬ ਜੀ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ ਜੀ। Thank you.
Thank you so much ਜੀ। ਬਾਕੀ ਅਸੀਂ ਲਾਈਵ ਸਪੋਰਟਸ ਤੇਰਾਂ ਤੇਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਇਕਬਾਲ ਗਲਬ ਦਾ, ਜੋ ਕੈਨੇਡਾ 'ਚ ਰਹਿੰਦੇ ਆ। Thank you so much.